सर, आज जिस तरीके से श्री अकाल तख्त साहिब द्वारा सुखबीर सिंह बादल को आज अ, सजा लगाई गई है, उसको किस तरीके से देख रहे हैं?
ਸੁਖਬੀਰ ਬਾਦਲ ਨੇ ਜੋ ਅੱਜ ਜਿਹੜੇ ਆਪਣੇ ਗੁਨਾਹ ਕਬੂਲੇ ਨੇ, ਇਹਨੇ ਸਿੱਖ ਕੌਮ ਨੂੰ ਔਰ ਪੰਥ ਨੂੰ ਕਲੰਕਿਤ ਕਰ ਦਿੱਤਾ। ਜੋ ਐਲੀਗੇਸ਼ਨ ਨੇ, ਜੋ ਅਸੀਂ ਕਹਿੰਦੇ ਰਹੇ ਸੀ ਕਿ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਉਣ 'ਚ ਅਕਾਲੀ ਦਲ ਦਾ ਪੂਰਾ ਹੱਥ ਹੈ, ਔਰ ਇਹ ਕਹਿੰਦੇ ਸੀਗੇ ਕਿ ਇਹਦੇ ਕੋਲੋਂ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਜਾਏ, ਗਦਾਰੇ ਕੌਮ ਦਾ ਇਹਨਾਂ ਨੂੰ ਖਿਤਾਬ ਦਿੱਤਾ ਜਾਵੇ, ਉਹ ਸਾਰੀਆਂ ਚੀਜ਼ਾਂ ਤੇ ਅੱਜ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਖਿਤਾਬ ਵਾਪਸ ਲੈਣਾ, ਇਹ ਸੁਖਬੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪੁਰਾਣੀ ਫਖਰੇ ਕੌਮ ਦਾ ਕਿ ਇਹ ਅਸੀਂ ਫਖਰ ਕਰਦੇ ਹਾਂ ਕਿ ਸਾਡਾ ਲੀਡਰ ਹੈ, ਤੇ ਉਹੀ ਅਕਾਲ ਤਖਤ ਸਾਹਿਬ ਤੋਂ ਉਹ ਵਾਪਸ ਲਿਆ ਜਾਏ। ਤੇ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਿਤਾਬ ਦਿੱਤੇ ਜਾਂਦੇ ਨੇ। ਇਹ ਪਹਿਲੀ ਵਾਰ ਹੋਇਆ ਕਿ ਖਿਤਾਬ ਵਾਪਸ ਲਿਆ ਕਿ ਇਹਨਾਂ ਨੇ ਕੌਮ ਦੇ ਨਾਲ ਗੱਦਾਰੀ ਕੀਤੀ ਔਰ ਗੁਰੂ ਸਾਹਿਬ ਦੇ ਬੇਅਦਬੀ 'ਚ ਇਹਨਾਂ ਦਾ ਹੱਥ ਸੀ। ਦੇਖੋ, ਜਿਹੜਾ ਕਹਿਣਾ ਬੇਅਦਬੀਆਂ ਬਾਰੇ, ਉਹਦੇ 'ਚ ਇਹਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਹਾ ਸੀ ਕਿ ਇਹਨਾਂ ਦਾ ਹੱਥ ਹੈ। ਪਹਿਲੇ ਦਿਨ ਤੋਂ ਇਹ ਕਹਿੰਦੇ ਰਹੇ ਕਿ ਬੇਅਦਬੀਆਂ ਕਰਾਉਣ 'ਚ ਸੁਖਬੀਰ ਬਾਦਲ ਦੀ ਭੂਮਿਕਾ ਹੈ। ਇਹ ਕਹਿੰਦੇ ਰਹੇ ਕਿ ਇਹਨਾਂ ਨੇ ਉਹਦੇ ਸਾਧ ਜਿਹੜਾ ਸਾਧ ਆ ਉਹਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ। ਇੱਥੋਂ ਤੱਕ ਅੱਜ ਮੈਂ ਸਵੇਰੇ ਜਦੋਂ ਇਹ ਜਾ ਰਹੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਲਜੀਤ ਚੀਮਾ ਅੱਜ ਵੀ ਝੂਠ ਬੋਲ ਰਿਹਾ ਸੀ ਕਿ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਇੱਥੋਂ ਦਾ ਦਿੱਲੀ ਦਾ ਜਿਹਨੇ ਕੁਰਾਨ ਸ਼ਰੀਫ ਦੀ ਬੇਅਦਬੀ 'ਚ ਜਿਹਨੂੰ ਸਜ਼ਾ ਹੋਈ ਆ, ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ, ਜਦ ਭਗਵੰਤ ਮਾਨ ਆਪਣੇ ਅੱਗੇ ਸਿੰਘ ਲਿਖਦਾ ਹੀ ਨਹੀਂ, ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ। ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ। ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ, ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ। ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ, ਦੋ ਹਜ਼ਾਰ ਗਿਆਰਾਂ 'ਚ ਤੁਹਾਡੀ ਗੌਰਮੈਂਟ ਨੇ, ਤੁਸੀਂ ਉਸ ਟਾਈਮ ਐਮ ਐਲ ਏ ਸੀ, ਮੈਂ ਵੀ ਐਮ ਐਲ ਏ ਸੀ, ਮੈਂ ਆਪੋਜੀਸ਼ਨ ਦਾ ਐਮ ਐਲ ਏ ਸੀ, ਉਹਦੇ ਬਾਅਦ ਮੈਂ ਬਣਿਆ, ਮੈਂ ਬਾਰਾਂ 'ਚ ਬਣਿਆ। ਗਿਆਰਾਂ 'ਚ ਇਹਨਾਂ ਨੇ ਇਸੇ ਸੌਦਾ ਸਾਧ ਨੂੰ ਇਹਦਾ ਚਲਾਨ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਸ ਦਾ ਜਿਹੜਾ ਜਿਹੜੀ F I R cancellation the report ਅੱਗੇ ਪਾਤੀ। ਉਹਦੇ ਤੇ ਵੀ ਇਹਦੇ ਤੇ ਸੋ ਮੋਟਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਲੈਣਾ ਚਾਹੀਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਗੁਰਬਚਨ ਸਿੰਘ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਵੀ ਅਸੀਂ ਅਲੱਗ ਬੁਲਾ ਕੇ ਸਜ਼ਾ ਸੁਣਾਵਾਂਗੇ। ਦੂਸਰੀ ਚੀਜ਼ ਇਹ ਕਹਿਣਾ ਅਕਾਲ ਤਖਤ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਾਹਿਬਾਨ ਨੂੰ ਪ੍ਰਕਾਸ਼ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੇ ਆਪਣੇ ਘਰ ਬੁਲਾਇਆ, ਉਹਨੇ ਕਬੂਲ ਕੀਤਾ ਗੁਨਾਹ। ਉਹਦੇ ਬਾਅਦ ਇਹ ਕਿਹਾ ਕਿ ਤੁਸੀਂ ਸਜ਼ਾ ਜਿਹੜੀ ਆ ਉਹਨੂੰ ਮਾਫੀ ਦਵਾਈ ਅਕਾਲ ਤਖਤ ਸਾਹਿਬ ਤੋਂ, ਇਹ ਵੀ ਉਹਨੇ ਕਬੂਲ ਕੀਤਾ। ਉਹਦੇ ਬਾਅਦ ਇਹ ਵੀ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰਨ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲਏ, ਉਹ ਵੀ ਉਹਨੇ ਕਬੂਲ, ਇਹ ਗੁਨਾਹ ਕਬੂਲ ਕੀਤਾ। ਇਹਨੇ ਗੁਨਾਹ ਕਰਨ ਵਾਲਾ ਬੰਦਾ ਕਿਸ ਮੂੰਹ ਦੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਇਹ ਅਸੀਂ ਗੁਨਾਹ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਹਾਂ। ਉਹਦੇ ਵਿੱਚ ਨਾਲ ਹੀ ਜਿਹੜੇ ਇੱਕੀ ਬੰਦੇ ਉਹਦੀ cabinet ਦੇ, ਉਹਨਾਂ ਨੂੰ ਵੀ ਉਹਨਾਂ ਨੇ ਬੁਲਾ ਕੇ ਸਜ਼ਾ ਲਾਈ ਤੇ ਉਹਨਾਂ ਨੂੰ ਕਿਹਾ ਕਿ ਗਲ 'ਚ ਤਖਤੀਆਂ ਪਾ ਕੇ ਉੱਥੇ ਸੇਵਾ ਕਰੋ, ਟੋਇਲਟ ਸਾਫ਼ ਕਰੋ। ਇਹ ਮੇਰੇ ਖਿਆਲ ਕਿ ਸਿੱਖ ਕੌਮ ਲਈ ਅੱਜ ਇੱਕ ਕਲੰਕਿਤ ਦਿਨ ਸੀ ਕਿ ਜਿਹਨੂੰ ਸਿੱਖ ਨੁਮਾਇੰਦਾ ਰਾਜਨੀਤਿਕ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਔਰ ਸ਼੍ਰੋਮਣੀ ਅਕਾਲੀ ਦਲ ਸਾਡੀ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ, ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਤਿਹਾਸ ਨੂੰ ਕਲੰਕਿਤ ਕਰਨ 'ਚ ਕੋਈ ਕਸਰ ਨਹੀਂ ਛੱਡੀ। ਔਰ ਜਿੱਥੇ ਵਲਟੋਹੇ ਵਰਗਿਆਂ ਨੇ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਕੀਤੀ ਸੀ, ਉਹਨਾਂ ਦੇ ਕਿਰਦਾਰ ਤੇ ਵੀ ਜ਼ਰੂਰ ਇਹਨਾਂ ਨੂੰ ਚੈੱਕ ਲਾਉਣਾ ਚਾਹੀਦਾ।
क्या लगता है कि सर, जिस तरीके से आज अकाली दल को श्री अकाल तख्त साहिब ने सजा लगाई गई है सुखबीर सिंह बादल को, क्या आप लगता है कि उन्होंने एक बात और कही है कि अब एक मेंबरशिप ड्राइव जो है वो अकाली दल के लिए चलाई जाए, क्या लगता है कि इससे अकाली दल मजबूत होगा?
नहीं, देखिए, ये अकाल तख्त साहब ने मेरा ख्याल के उनका ऑर्डर नहीं आना चाहिए, जो क्योंकि एक पॉलिटिकल पार्टी जो जिसके ऊपर ये कलंक लग गया है कि इन्होंने सिख पंथ को ख़त्म करने के लिए, सिखी को ख़त्म करने के लिए, और जिसके अगेंस्ट जिसने गुरु गुरु साहब की बेअदबी की हो, उस साध को माफ़ी देने में जिनका पूरा रोल हो, उनके ऊपर ये मेरे ख्याल के अकाल तख्त साहब को ये अपना दोबारा फैसला देखना चाहिए कि मेरे को नहीं लगता कि ये ठीक रहा कि आप ड्राइव चलाओ और उसकी रिपोर्ट हमें करो। अकाल तख्त साहब को सुप्रीम रहना चाहिए और हर आदमी का अकाल तख्त साहब सत्कार करता है, वो सत्कार बरकरार रहना चाहिए।
आ, क्या सर लगता है कि जिस तरीके से आज प्रकाश सिंह बादल से फखरे कौम वापस लिया गया है?
तो तो मैंने आपको बोल दिया कि हमने कहा था, ਮੇਰੇ ਖਿਆਲ ਅਸੀਂ ਇਹ ਕਿਹਾ ਸੀ ਪਹਿਲਾਂ ਵੀ ਕਿ ਇਹ ਫਖਰੇ ਕੌਮ ਨਹੀਂ, ਇਹ ਗਦਾਰੇ ਕੌਮ ਨੇ। ਤੇ ਅੱਜ ਉਹ ਜਿਹੜਾ ਅਕਾਲ ਤਖਤ ਸਾਹਿਬ ਨੇ ਉਹਨੂੰ ਉਹਨੂੰ ਮੋਹਰ ਲਾ ਦਿੱਤੀ ਹੈ। ਵਾਕਿਆ ਪ੍ਰਕਾਸ਼ ਸਿੰਘ ਬਾਦਲ ਮਰਨ ਤੋਂ ਬਾਅਦ ਵੀ ਉਹ ਚੈਨ ਨਹੀਂ, ਉਹਨਾਂ ਦੀ ਆਤਮਾ ਚੈਨ ਨਹੀਂ ਲੈ ਸਕੇਗੀ। ਔਰ ਨਾਲ ਹੀ ਨਾਲ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਬੇਅਦਬੀ 'ਚ ਜਿਨ੍ਹਾਂ ਦਾ ਹੱਥ ਹੋਏ, ਬੀਬੀ ਅੱਜ ਤੇਰੇ ਪਤੀ ਨੇ ਉਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਬੇਅਦਬੀ ਕਰਾਉਣ 'ਚ ਸਾਡਾ ਹੱਥ ਸੀ ਔਰ ਜੋ ਅਕਾਲ ਤਖਤ ਸਾਹਿਬ ਨੇ ਸਜ਼ਾ ਸੁਣਾਈ ਹੈ ਉਹ ਠੀਕ ਸੁਣਾਈ ਗਈ।